ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਲੋਕ ਸਭਾ ਚੋਣਾਂ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਪੰਜਾਬ ਦੇ ਵਿੱਚ ਛੇ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਜੇਕਰ ਗੱਲ ਗੁਰਦਾਸਪੁਰ ਦੀ ਕੀਤੀ ਜਾਵੇ ਤਾਂ ਗੁਰਦਾਸਪੁਰ ਦੀ ਸੀਟ ਹੋਟ ਰਹੀ ਹੈ, ਕਿਉਂਕਿ ਇੱਥੋਂ ਪਹਿਲਾਂ ਅਦਾਕਾਰ ਸਨੀ ਦਿਓਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ। ਹਾਲਾਂਕਿ ਉਹ ਜਿੱਤ ਵੀ ਜਾਂਦੇ ਨੇ, ਪਰ ਉਸ ਤੋਂ ਬਾਅਦ ਉਹ ਗੁਰਦਾਸਪੁਰ ਹਲਕੇ ਦੇ ਵਿੱਚ ਨਜ਼ਰ ਨਹੀਂ ਆਉਂਦੇ, ਜਿਸ ਤੋਂ ਬਾਅਦ ਲੋਕ ਵੀ ਜਿਹੜੇ ਨੇ ਕਾਫੀ ਨਾਰਾਜ਼ ਦਿਖਦੇ ਨੇ। ਤੇ ਹੁਣ ਜਦੋਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਦਿਨੇਸ਼ ਸਿੰਘ ਬੱਬੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤਾਂ ਉਹਨਾਂ ਦੇ ਕਰੀਬੀਆਂ ਦੇ ਵੱਲੋਂ ਜਸ਼ਨ ਮਨਾਇਆ ਗਿਆ, ਖੁਸ਼ੀ ਮਨਾਈ ਗਈ ਹੈ, ਪਟਾਕੇ ਚਲਾਏ ਗਏ ਨੇ ਤੇ ਢੋਲ ਦੀ ਥਾਪ ਤੇ ਭੰਗੜੇ ਤੱਕ ਪਾਏ ਗਏ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਸੁਜਾਨਪੁਰ ਤੋਂ ਵਿਧਾਇਕ ਰਹਿ ਚੁੱਕੇ ਨੇ ਦਿਨੇਸ਼ ਸਿੰਘ ਬੱਬੂ, ਲਗਾਤਾਰ ਬੀਜੇਪੀ ਦੇ ਵੱਲੋਂ ਉਹਨਾਂ ਨੇ ਚੋਣ ਲੜੀ। ਦੋ ਹਜ਼ਾਰ ਸੱਤ, ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਦੀ ਝੋਲੀ ਦੇ ਵਿੱਚ ਜਿੱਤ ਪੈਂਦੀ ਹੈ, ਪਰ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਉਹਨਾਂ ਨੂੰ ਹਰਾ ਦਿੰਦੇ ਨੇ। ਤੇ ਹੁਣ ਇੱਕ ਵਾਰ ਫਿਰ ਤੋਂ ਭਰੋਸਾ ਬੀਜੇਪੀ ਦੇ ਵੱਲੋਂ ਦਿਨੇਸ਼ ਸਿੰਘ ਬੱਬੂ ਤੇ ਜਤਾਇਆ ਗਿਆ ਹੈ। ਤੇ ਇਸ ਮੌਕੇ ਤੇ ਕੀ ਕੁਝ ਕਹਿੰਦੇ ਹੋਏ ਦਿਨੇਸ਼ ਸਿੰਘ ਬੱਬੂ ਨਜ਼ਰ ਆਉਂਦੇ ਨੇ, ਆਓ ਸੁਣਦੇ ਹਾਂ।
ਮੈਂ ਪਾਰਟੀ ਹਾਈ ਕਮਾਂਡ ਦਾ ਆਭਾਰ ਵਿਅਕਤ ਕਰਦਾ ਜਿਨ੍ਹਾਂ ਨੇ ਇੱਕ ਵਰਕਰ ਨੂੰ ਮੌਕਾ ਦਿੱਤਾ। ਮੈਂ ਕਦੀ ਆਪਣੇ ਆਪ ਨੂੰ ਐਮਐਲਏ ਨਹੀਂ ਸਮਝਿਆ, ਮੈਂ ਪਾਰਟੀ ਦਾ ਵਰਕਰ ਸਮਝਿਆ। ਮੈਂ ਤਾਂ ਇਸ ਲਈ ਵੀ ਇਹ ਕਹਿੰਦਾ ਵੀ ਜੇ ਪਾਰਟੀ ਹਾਈ ਕਮਾਂਡ ਟਿਕਟ ਜਿਹਨੂੰ ਵੀ ਦੇਗੀ, ਆਪਾਂ ਪਾਰਟੀ ਨਾਲ ਚੱਲਣਾ ਔਰ ਮੋਦੀ ਜੀ ਪ੍ਰਧਾਨ ਮੰਤਰੀ ਬਣਨੇ ਚਾਹੀਦੇ, ਉਹਦੇ ਵਾਸਤੇ ਅਸੀਂ ਜ਼ੋਰ ਲਾਉਣਾ।
ਆਪਾਂ ਕਰ ਥੋੜਾ।
ਹਾਂਜੀ, ਸਨੀ ਦਿਓਲ ਦਾ ਨੁਕਸਾਨ ਹੋਏਗਾ ਤੁਹਾਨੂੰ ਜੇ ਪੰਜ ਸਾਲ ਨਜ਼ਰ ਨਹੀਂ ਆਏ?
ਦੇਖੋ, ਇਹ ਗੱਲ ਤੁਸੀਂ ਰਕੇਸ਼ ਦਿਓ, ਸਨੀ ਦਿਓਲ ਜੀ ਨੇ ਆਉਂਦੇ ਰਹੇ ਨੇ, ਇਹ ਨਹੀਂ ਗੱਲ ਵੀ ਨਹੀਂ ਆਉਂਦੇ ਰਹੇ। ਪਹਿਲੇ ਵੀ ਐਮਪੀ ਬੰਦੇ ਕਿੰਨੇ ਆਉਂਦੇ ਰਹੇ ਨੇ, ਲੇਕਿਨ ਠੀਕ ਹੈ ਕੋਈ ਕਮੀ ਪੇਸ਼ੀ ਰਹੀ ਹੋਈ ਹੈ, ਲੇਕਿਨ ਆਉਣ ਵਾਲੇ ਟਾਈਮ 'ਚ ਅਸੀਂ ਉਹ ਕਮੀਆਂ ਪੇਸ਼ੀਆਂ ਦੂਰ ਕਰਾਂਗੇ। ਜਿਹੜੀ ਜਿਹੜੀਆਂ ਕੋਈ ਕਮੀ ਪੇਸ਼ੀ ਜੋ ਲੋਕਾਂ ਦੀ ਡਿਮਾਂਡ, ਇੱਕ ਇੱਕ ਡਿਮਾਂਡ ਪੂਰੀ ਕਰਾਂਗੇ। ਔਰ ਤੁਸੀਂ ਦੇਖੋ ਸੁਜਾਨਪੁਰ ਸੁਜਾਨਪੁਰ 'ਚ ਜਿਸਲੇ ਮੈਂ ਐਮਐਲਏ ਥਾ, ਉਸਲੇ ਦੇਖੋ ਕਿੰਨੇ ਕੰਮ ਹੋਏ ਨਾ। ਕਦੀ ਕਾਲਜ ਨਹੀਂ ਬਣਿਆ ਇੱਥੇ, ਆਈਟੀਆਈ ਬਣਿਆ, ਠੀਕ ਹੈ ਜੀ, ਲੀਚੀ ਜ਼ੋਨ ਬਣਿਆ, ਸਟੇਡੀਅਮ ਬਣਿਆ, ਸਾਰੇ ਕੰਮ ਹੋਏ ਉੱਥੇ ਉਸਲੇ। ਨਵੀਆਂ ਸੜਕਾਂ ਬਣੀਆਂ, ਅੱਜ ਤੇ ਰਿਪੇਅਰ ਵੀ ਸੜਕਾਂ ਹੋਇਆ ਕਰਦੀਆਂ। ਇਸ ਕਰਕੇ ਆਪਣਾ ਕੋਈ ਨੁਮਾਇੰਦਾ ਬਣੇ ਨਾ ਜੀ ਲੋਕਲ, ਜਿੱਦਾਂ ਪਾਰਟੀ ਹਾਈ ਕਮਾਂਡ ਦਾ ਮਨ 'ਚ ਇਹ ਵੀ ਲੋਕਲ ਕੈਂਡੀਡੇਟ ਦੇਣਾ, ਤੇ ਉਹਦੇ ਕੰਮ ਹੋਣੇ ਹੋਣੇ ਨੇ ਔਰ ਲੋਕਾਂ ਦੀ ਹਰ ਇੱਕ ਡਿਮਾਂਡ ਪੂਰੀ ਕਰਾਂਗੇ ਜਿੱਦਾਂ ਮਰਜ਼ੀ ਕਰਕੇ।
ਤੇ ਪੰਜਾਬ 'ਚ ਅੱਜ ਕਿਸਾਨ ਧਰਨੇ ਬੈਠੇ, ਬੀਜੇਪੀ ਨੂੰ ਨੁਕਸਾਨ ਹੋਏਗਾ ਇਹਦਾ?
ਦੇਖੋ, ਆਪਾਂ ਕਿਸਾਨ, ਮੈਂ ਵੀ ਕਿਸਾਨ ਹਾਂ। ਪਾਰਟੀ ਹਾਈ ਕਮਾਂਡ ਨੇ ਪੰਜ ਫਸਲਾਂ ਤੇ ਐਮਐਸਪੀ ਕਿਹਾ ਵੀ ਇਹ ਦੇਣੀ ਹੈ।
ਔਰ ਉਹ ਪੰਜ ਫਸਲਾਂ ਤੇ ਐਮਐਸਪੀ ਦੇਣ ਦੇ ਵੀ ਤਿਆਰ ਹੈ। ਬਾਕੀ ਹੋਰ ਜਿਹੜੀਆਂ ਫਸਲਾਂ ਕਹਿੰਦੇ ਨੇ, ਅਸੀਂ ਪਾਰਟੀ ਦਿੱਲੀ ਹਾਈ ਕਮਾਂਡ ਨਾਲ ਗੱਲ ਕਰਨੇ ਆ, ਕਿਸਾਨਾਂ ਦੇ ਅਸੀਂ ਨਾਲ ਹੈ, ਹਮੇਸ਼ਾ ਨਾਲ ਹੈ। ਲੇਕਿਨ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰੇ ਕਰਦੇ ਨੇ। ਔਰ ਖਾਸ ਕਰ ਦੇਖੋ, ਪੰਜਾਬ ਦਾ ਇੰਨਾ ਬੁਰਾ ਹਾਲ ਅੱਜ, ਕੋਈ ਸਾਰੀ ਇੰਡਸਟਰੀ ਚੱਲ ਗਈ ਇੱਥੇ, ਕੋਈ ਕੰਮ ਨਹੀਂ ਹੋਇਆ ਕਰਦਾ।
ਤਾਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਗੁਰਦਾਸਪੁਰ ਤੋਂ ਸੀਟ ਕਿਸ ਪਾਰਟੀ ਦੇ ਝੋਲੀ ਪੈਂਦੀ ਹੈ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਟਿਕਟ ਮਿਲਣ ਤੋਂ ਬਾਅਦ ਹੀ ਦਿਨੇਸ਼ ਸਿੰਘ ਬੱਬੂ ਦੇ ਕਰੀਬੀਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਜਸ਼ਨ ਮਨਾਇਆ ਗਿਆ। ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਲੋਕ ਸਭਾ ਚੋਣਾਂ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਪੰਜਾਬ ਦੇ ਵਿੱਚ ਛੇ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਜੇਕਰ ਗੱਲ ਗੁਰਦਾਸਪੁਰ ਦੀ ਕੀਤੀ ਜਾਵੇ ਤਾਂ ਗੁਰਦਾਸਪੁਰ ਦੀ ਸੀਟ ਹੋਟ ਰਹੀ ਹੈ, ਕਿਉਂਕਿ ਇੱਥੋਂ ਪਹਿਲਾਂ ਅਦਾਕਾਰ ਸਨੀ ਦਿਓਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ। ਹਾਲਾਂਕਿ ਉਹ ਜਿੱਤ ਵੀ ਜਾਂਦੇ ਨੇ, ਪਰ ਉਸ ਤੋਂ ਬਾਅਦ ਉਹ ਗੁਰਦਾਸਪੁਰ ਹਲਕੇ ਦੇ ਵਿੱਚ ਨਜ਼ਰ ਨਹੀਂ ਆਉਂਦੇ, ਜਿਸ ਤੋਂ ਬਾਅਦ ਲੋਕ ਵੀ ਜਿਹੜੇ ਨੇ ਕਾਫੀ ਨਾਰਾਜ਼ ਦਿਖਦੇ ਨੇ। ਤੇ ਹੁਣ ਜਦੋਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਦਿਨੇਸ਼ ਸਿੰਘ ਬੱਬੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤਾਂ ਉਹਨਾਂ ਦੇ ਕਰੀਬੀਆਂ ਦੇ ਵੱਲੋਂ ਜਸ਼ਨ ਮਨਾਇਆ ਗਿਆ, ਖੁਸ਼ੀ ਮਨਾਈ ਗਈ ਹੈ, ਪਟਾਕੇ ਚਲਾਏ ਗਏ ਨੇ ਤੇ ਢੋਲ ਦੀ ਥਾਪ ਤੇ ਭੰਗੜੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਦੀ ਝੋਲੀ ਦੇ ਵਿੱਚ ਜਿੱਤ ਪੈਂਦੀ ਹੈ, ਪਰ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਉਹਨਾਂ ਨੂੰ ਹਰਾ ਦਿੰਦੇ ਨੇ। ਤੇ ਹੁਣ ਇੱਕ ਵਾਰ ਫਿਰ ਤੋਂ ਭਰੋਸਾ ਬੀਜੇਪੀ ਦੇ ਵੱਲੋਂ ਦਿਨੇਸ਼ ਸਿੰਘ ਬੱਬੂ ਤੇ ਜਤਾਇਆ ਗਿਆ ਹੈ। ਤੇ ਇਸ ਮੌਕੇ ਤੇ ਕੀ ਕੁਝ ਕਹਿੰਦੇ ਹੋਏ ਦਿਨੇਸ਼ ਸਿੰਘ ਬੱਬੂ ਨਜ਼ਰ ਆਉਂਦੇ ਨੇ, ਆਓ ਸੁਣਦੇ ਹਾਂ।
ਮੈਂ ਪਾਰਟੀ ਹਾਈ ਕਮਾਂਡ ਦਾ ਆਭਾਰ ਵਿਅਕਤ ਕਰਨਾ ਜਿਨ੍ਹਾਂ ਨੇ ਇੱਕ ਵਰਕਰ ਨੂੰ ਮੌਕਾ ਦਿੱਤਾ। ਮੈਂ ਕਦੀ ਆਪਣੇ ਆਪ ਨੂੰ ਐਮਐਲਏ ਨਹੀਂ ਸਮਝਿਆ, ਮੈਂ ਪਾਰਟੀ ਦਾ ਵਰਕਰ ਸਮਝਿਆ। ਮੈਂ ਤਾਂ ਇਸ ਲਈ ਵੀ ਇਹ ਕਹਿੰਦਾ ਵੀ ਜੇ ਪਾਰਟੀ ਹਾਈ ਕਮਾਂਡ ਟਿਕਟ ਜਿਹਨੂੰ ਵੀ ਦੇਗੀ, ਆਪਾਂ ਪਾਰਟੀ ਨਾਲ ਚੱਲਣਾ। ਔਰ ਮੋਦੀ ਜੀ ਪ੍ਰਧਾਨ ਮੰਤਰੀ ਬਣਨੇ ਚਾਹੀਦੇ, ਉਹਦੇ ਵਾਸਤੇ ਅਸੀਂ ਜ਼ੋਰ ਲਾਉਣਾ।
ਹਾਂਜੀ, ਅਹ ਸਨੀ ਦਿਓਲ ਦਾ ਨੁਕਸਾਨ ਹੋਏਗਾ ਤੁਹਾਨੂੰ ਜੇ ਪੰਜ ਸਾਲ ਨਜ਼ਰ ਨਹੀਂ ਆਏ?
ਦੇਖੋ, ਇਹ ਗੱਲ ਤੁਸੀਂ ਕਹੇ ਹੋ, ਸਨੀ ਦਿਓਲ ਦੀ ਨਾ ਆਉਂਦੇ ਰਹੇ ਨੇ, ਇਹ ਨਹੀਂ ਗੱਲ ਵੀ ਨਹੀਂ ਆਉਂਦੇ ਰਹੇ। ਪਹਿਲੇ ਵੀ ਐਮਪੀ ਬੰਦੇ ਕਿੰਨੇ ਆਉਂਦੇ ਰਹੇ ਨੇ, ਲੇਕਿਨ ਠੀਕ ਹੈ, ਕੋਈ ਕਮੀ ਪੇਸ਼ੀ ਰਹੀ ਹੋਈ ਹੈ, ਲੇਕਿਨ ਆਉਣ ਵਾਲੇ ਟਾਈਮ 'ਚ ਅਸੀਂ ਉਹ ਕਮੀਆਂ ਪੇਸ਼ੀਆਂ ਦੂਰ ਕਰਾਂਗੇ। ਜਿਹੜੀ ਜਿਹੜੀਆਂ ਕੋਈ ਕਮੀ ਪੇਸ਼ੀ ਜੋ ਲੋਕਾਂ ਦੀ ਡਿਮਾਂਡ, ਇੱਕ ਇੱਕ ਡਿਮਾਂਡ ਪੂਰੀ ਕਰਾਂਗੇ। ਔਰ ਤੁਸੀਂ ਦੇਖੋ, ਸੁਜਾਨਪੁਰ ਸੁਜਾਨਪੁਰ 'ਚ ਜਿਸਲੇ ਮੈਂ ਐਮਐਲਏ ਥਾ, ਉਸਲੇ ਦੇਖੋ ਕਿੰਨੇ ਕੰਮ ਹੋਏ ਨਾ। ਕਦੀ ਕਾਲਜ ਨਹੀਂ ਬਣਿਆ ਇੱਥੇ, ਆਈਟੀਆਈ ਬਣਿਆ, ਠੀਕ ਹੈ ਜੀ, ਲੀਚੀ ਜ਼ੋਨ ਬਣਿਆ, ਸਟੇਡੀਅਮ ਬਣਿਆ, ਸਾਰੇ ਕੰਮ ਹੋਏ ਉੱਥੇ ਉਸਲੇ। ਨਵੀਆਂ ਸੜਕਾਂ ਬਣੀਆਂ, ਅੱਜ ਤੇ ਰਿਪੇਅਰ ਵੀ ਸੜਕਾਂ ਹੋਇਆ ਕਰਦੀਆਂ। ਇਸ ਕਰਕੇ ਆਪਣਾ ਕੋਈ ਨੁਮਾਇੰਦਾ ਬਣੇ ਨਾ ਜੀ ਲੋਕਲ, ਜਿੱਦਾਂ ਪਾਰਟੀ ਹਾਈ ਕਮਾਂਡ ਦਾ ਮਨ 'ਚ ਇਹ ਵੀ ਲੋਕਲ ਕੈਂਡੀਡੇਟ ਦੇਣਾ, ਤੇ ਉਹਦੇ ਕੰਮ ਹੋਣੇ ਹੋਣੇ ਨੇ ਔਰ ਲੋਕਾਂ ਦੀ ਹਰ ਇੱਕ ਡਿਮਾਂਡ ਪੂਰੀ ਕਰਾਂਗੇ ਜਿੱਦਾਂ ਮਰਜ਼ੀ ਕਰਕੇ।
ਤੇ ਪੰਜਾਬ 'ਚ ਅੱਜ ਕਿਸਾਨ ਧਰਨੇ ਬੈਠੇ, ਬੀਜੇਪੀ ਨੂੰ ਨੁਕਸਾਨ ਹੋਏਗਾ ਇਹਦਾ?
ਦੇਖੋ, ਆਪਾਂ ਕਿਸਾਨ, ਮੈਂ ਵੀ ਕਿਸਾਨ ਹਾਂ। ਪਾਰਟੀ ਹਾਈ ਕਮਾਂਡ ਨੇ ਪੰਜ ਫਸਲਾਂ ਤੇ ਐਮਐਸਪੀ ਕਿਹਾ ਵੀ ਇਹ ਦੇਣੀ ਹੈ।
ਔਰ ਉਹ ਪੰਜ ਫਸਲਾਂ ਦੇ ਐਮਐਸਪੀ ਦੇਣ ਦੇ ਵੀ ਤਿਆਰ ਹੈ। ਬਾਕੀ ਹੋਰ ਜਿਹੜੀਆਂ ਫਸਲਾਂ ਕਹਿੰਦੇ ਨੇ, ਅਸੀਂ ਪਾਰਟੀ ਮਤਲਬ ਦਿੱਲੀ ਹਾਈ ਕਮਾਂਡ ਨਾਲ ਗੱਲ ਕਰਨੇ ਆ, ਕਿਸਾਨਾਂ ਦੇ ਅਸੀਂ ਨਾਲ ਹੈ, ਹਮੇਸ਼ਾ ਨਾਲ ਹੈ। ਲੇਕਿਨ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰੇ ਕਰਦੇ ਨੇ। ਔਰ ਖਾਸ ਕਰ ਦੇਖੋ, ਪੰਜਾਬ ਦਾ ਇੰਨਾ ਬੁਰਾ ਹਾਲ ਅੱਜ, ਕੋਈ ਸਾਰੀ ਇੰਡਸਟਰੀ ਚੱਲ ਗਈ ਇੱਥੋਂ, ਕੋਈ ਕੰਮ ਨਹੀਂ ਹੋਇਆ ਕਰਦਾ।
ਤਾਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਗੁਰਦਾਸਪੁਰ ਤੋਂ ਸੀਟ ਕਿਸ ਪਾਰਟੀ ਦੇ ਝੋਲੀ ਪੈਂਦੀ ਹੈ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਟਿਕਟ ਮਿਲਣ ਤੋਂ ਬਾਅਦ ਹੀ ਦਿਨੇਸ਼ ਸਿੰਘ ਬੱਬੂ ਦੇ ਕਰੀਬੀਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਜਸ਼ਨ ਮਨਾਇਆ ਗਿਆ।